ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਆਓ ਧੰਨ ਧੰਨ ਅਮਰ ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਮਹਾਨ ਤਪਸਵੀ ਬ੍ਰਹਮ ਗਿਆਨੀ ਰਾਜ ਜੋਗੀ ਮਹਾਪੁਰਸ਼ ਸੰਤ ਬਾਬਾ ਸੋਭਾ ਸਿੰਘ ਜੀ ਦੇ ਇਹਨਾਂ ਪਾਵਨ ਸਥਾਨਾਂ ਤੇ, ਸ਼ਹੀਦੀ ਸਥਾਨਾਂ ਤੇ ਪਰਸੋਂ ਦੇ ਰੋਜ਼ ਤੋਂ ਤਿੰਨ ਵੱਖ ਗੁਰਮੁਖ ਪਰਿਵਾਰਾਂ ਵੱਲੋਂ ਧੁਰ ਕੀ ਬਾਰੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ ਦੇ ਮਹਾਵਾਕ ਅਨੁਸਾਰ ਤਿੰਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਵਾਏ ਗਏ, ਜਿਨ੍ਹਾਂ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰਾ ਦੇ ਮਹਾਵਾਕ ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਹੋਈ ਹੈ। ਅਰਦਾਸ ਹੁਕਮਨਾਮੇ ਆਪ ਜੀਆਂ ਨੇ ਸਰਵਣ ਕੀਤੇ ਨੇ। ਸੋ ਤਿੰਨੋਂ ਹੀ ਪਰਿਵਾਰ ਵਧਾਈ ਦੇ ਪਾਤਰ ਨੇ। ਸ਼ਹੀਦਾਂ ਸਿੰਘਾਂ ਨੇ ਮਹਾਨ ਕਿਰਪਾ ਕਰਦਿਆਂ ਹੋਇਆਂ ਆਪ ਜੀ ਦੀਆਂ ਸ਼ੁਭ ਇੱਛਾਵਾਂ ਪੂਰੀਆਂ ਕੀਤੀਆਂ ਨੇ। ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਜ ਆਪ ਸਵਾਰੇ, ਇਹੋ ਉਸ ਦੀ ਵਡਿਆਈ। ਇਸ ਮਹਾਨ ਸਥਾਨ ਦੀ ਮਹਾਨ ਵਡਿਆਈ ਹੈ, ਇਸ ਮਹਾਨ ਅਸਥਾਨ ਦੀ ਮਹਾਨ ਸ਼ੋਭਾ ਹੈ। ਇਹ ਪਾਵਨ ਸਥਾਨ ਸਰਬ ਸ਼ਕਤੀਮਾਨ ਸਥਾਨ ਹੈ, ਜਿੱਥੋਂ ਦੇ ਪਰਮ ਪੂਜਨਿਕ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ ਸੋਹਲ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਇਹ ਪਵਿੱਤਰ ਸਥਾਨ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੇ ਨੇ। ਤੇ ਸਤਿਕਾਰਯੋਗ ਵੱਡੇ ਵੀਰ ਬੱਬੂ ਵੀਰ ਜੀ, ਹੋਰ ਆਪ ਲਾ ਰੱਬ ਵਰਗੀਆਂ ਪਿਆਰੀਆਂ ਸੰਗਤਾਂ ਇਹਨਾਂ ਪਾਵਨ ਸਥਾਨਾਂ ਦੀਆਂ ਹਾਜ਼ਰੀਆਂ ਭਰ ਕੇ ਆਪਣਾ ਜਨਮ ਸਫਲਾ ਕਰ ਰਹੀਆਂ ਹੋ। ਪਿਆਰੀ ਸਾਧ ਸੰਗਤ ਜੀ, ਆਓ ਮੈਂ ਬਹੁਤਾ ਸਮਾਂ ਨਾ ਲਵਾਂ। ਕਵਿਤਾ ਆਪ ਜੀ ਦੀ ਚਰਨਾਂ ਵਿੱਚ ਉਸ ਵੇਲੇ ਦੀ ਕਹਿਣ ਜਾ ਰਹੇ ਹਾਂ ਜਦੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਧੰਨ ਮਾਤਾ ਭਾਨੀ ਜੀ ਦੀ ਪਾਵਨ ਕੁੱਖ ਤੋਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੋਇਆ ਹੈ। ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੀ ਮਾਪਿਆਂ ਦੀ ਜਿੰਦ ਜਾਨ ਪੁੱਤਰ, ਪੁੱਤਰਾਂ ਬਾਝ ਨਾ ਸੋਹਣ ਮਾਪੇ, ਪੁੱਤਰ ਮਾਪੇ ਤੇ ਵਿੱਚ ਪੁੱਤ ਨਿਸ਼ਾਨ ਪੁੱਤਰ। ਘੜੀ ਘੜੀ ਦੇ ਵਿੱਚ ਬੜਾ ਹੀ ਫਰਕ ਹੁੰਦਾ। ਆਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਘੜੀ ਜੋ ਵਕਤ ਦੇ ਟਾਈਮ ਦਾ ਪਤਾ ਦਿੰਦੀ, ਇੱਕ ਵਿਕਦੀ ਵਿੱਚ ਬਾਜ਼ਾਰ ਘੜੀਆਂ। ਇਹ ਪਰ ਸਾਰੀਆਂ ਘੜੀਆਂ ਤੋਂ ਗੁਰੂ ਸਾਹਿਬਾਂ ਦੀ ਸੁਹਾਵਣੀ ਘੜੀ ਤੋਂ ਵਾਰ ਦੇਵਾਂ ਮੈਂ ਲੱਖਾਂ ਹੀ ਹਜ਼ਾਰ ਘੜੀਆਂ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਜਨਮ ਹੋਇਆ ਹੈ। ਸਾਰੇ ਪਾਸੇ ਖੁਸ਼ੀਆਂ ਦੀਆਂ ਲਹਿਰਾਂ ਵਹਿਰਾਂ ਨੇ। ਸਾਰੀਆਂ ਸੰਗਤਾਂ ਬੀਬੀ ਭਾਨੀ ਜੀ ਨੂੰ ਅਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਵਧਾਈਆਂ ਦੇ ਰਹੀਆਂ ਹਨ। ਤੇ ਭਾਈ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਗੌਰੀ ਸੇਤੀ ਟੁੱਟੇ ਪਧਾਰ, ਉੱਤੀ ਗੰਢ ਪਵੇ ਸੰਸਾਰ। ਤੇ ਗੁਰ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੇ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਕੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਥਾ ਅਰਜ਼ ਕਰ ਰਿਹਾ ਹੈ। ਬੇਅੰਤ ਸੰਗਤਾਂ ਵੱਲੋਂ, ਬੱਬੂ ਵੀਰ ਜੀ ਵੱਲੋਂ, ਸੰਗਤਾਂ ਵੱਲੋਂ ਬੇਅੰਤ ਮਾਇਆ ਭੇਟ ਕੀਤੀ ਜਾ ਰਹੀ ਹੈ। ਆਓ ਇਸ ਕਵਿਤਾ ਦੇ ਵਿੱਚ ਕਵੀ ਨੇ ਕੀ ਲਿਖਿਆ, ਬੜੇ ਪ੍ਰੇਮ ਨਾਲ ਸਰਵਣ ਕਰਨਾ ਕਰੋ ਜੀ।
ਵਿੱਚ ਗੋਇੰਦਵਾਲ ਦੇ ਜਾ ਪ੍ਰਗਟ ਹੋ ਗਈ ਜੋਤ ਇਲਾਹੀ। ਵਿੱਚ ਗੋਇੰਦਵਾਲ ਦੇ ਜਾ ਪ੍ਰਗਟ ਹੋ ਗਈ ਜੋਤ ਇਲਾਹੀ। ਇਸ ਸੱਚ ਦੇ ਸੂਰਜ ਦੀ ਹੋ ਗਈ ਜਗ ਦੇ ਵਿੱਚ ਰੁਸ਼ਨਾਈ। ਪੁੱਤ ਮਾਤਾ ਭਾਨੀ ਦੇ, ਪੁੱਤ ਮਾਣਾ ਮਾਤਾ ਭਾਨੀ ਦੇ, ਸੋਹਣੇ ਬਾਗ ਸਿੱਖ ਦੇ ਮਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ।
ਤੱਕ ਜੋਤ ਨਰਾਨੀ ਨੂੰ ਹੋ ਹੋ ਤੱਕ ਜੋਤ ਨਰਾਨੀ ਨੂੰ, ਅਰਸੋਂ ਦੋਦ ਤੇ ਆਪ ਵਰਸਾਏ, ਮਨ ਮੋਹਣੀ ਮੂਰਤ ਨੂੰ ਤੱਕਲੇ ਪਰੀਆਂ ਮੰਗਲ ਗਾਏ। ਰੰਗ ਰੌਣਕ ਮੋਲੀ ਉੱਠੀ ਹੋ, ਰੰਗ ਰੌਣਕ ਮੋਲੀ ਉੱਠੀ, ਆ ਗਈ ਹਰ ਚਿਹਰੇ ਤੇ ਲਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ।
ਕੱਦ ਕਾਠ ਬਦਨ ਭਾਰੀ ਹੋ, ਕਦ ਕਾਠ ਵਜਨ ਭਾਰੇ, ਚਾਲ ਹੁੰਦੀ ਹੈ ਮਸਤਾਨੀ। ਬੁੱਲ ਨਰਮ ਬਰੀਕ ਜਹੇ, ਮਸਤਕ ਚੌੜਾ ਤੇ ਨੂਰਾਨੀ। ਪਈ ਦਿਲ ਨੂੰ ਧੂਪ ਆਉਂਦੀ, ਪਈ ਦਿਲ ਨੂੰ ਧੂਪ ਆਉਂਦੀ, ਆਪ ਆ ਜਾਂਦੀ ਨਹੀਂ ਸੰਭਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ।
ਦੋ ਤੇ ਗੁਰ ਤੀਜੇ ਦੇ, ਦੋ ਤੇ ਗੁਰ ਤੀਜੇ ਦੇ, ਮਾਨੋ ਮੁਖ ਚੋਂ ਅੰਮ੍ਰਿਤ ਵਰਦਾ। ਕਹਿੰਦਾ ਸਫਲ ਜਨਮ ਹੋਇਆ, ਦਰਸ਼ਨ ਜੋ ਸ਼ਰਧਾ ਨਾਲ ਕਰਦਾ। ਕਹਿੰਦਾ ਜਲ ਸਫਲ ਜਨਮ ਹੋਇਆ, ਦਰਸ਼ਨ ਜੋ ਸ਼ਰਧਾ ਨਾਲ ਕਰਦਾ। ਛੋਹ ਕੇ ਗੁਰ ਚੰਦਨ ਨੂੰ ਮਹਿਕੇ ਪੱਤਾ ਪੱਤਾ ਡਾਲੀ। ਘਰਿ ਰਾਮਦਾਸ ਗੁਰ ਦੇ ਆਗੇ ਦੀਨ ਦੁਨੀ ਦੇ ਵਾਲੀ। ਘਰਿ ਰਾਮਦਾਸ ਗੁਰ ਦੇ ਆਗੇ ਦੀਨ ਦੁਨੀ ਦੇ ਵਾਲੀ।
ਬਾਣੀ ਦੇ ਬਹੁਤੇ ਨੇ ਹੋ, ਬਾਣੀ ਦੇ ਬਹੁਤੇ ਨੇ ਐਸੀ ਮਿੱਠੀ ਮਹਿਕ ਖਿਲਾਰੀ।
ਵਾਹ ਜੀ ਵਾਹ।
ਦਰਸ਼ਨ ਕਰ ਸਭਨਾ ਦੇ ਆ ਗਈ ਨੈਣੀ ਨਾਮ ਖੁਮਾਰੀ। ਗਮੀਆਂ ਦਾ ਨਾਸ ਹੋਇਆ, ਗਮੀਆਂ ਦਾ ਨਾਸ ਹੋਇਆ, ਆ ਗਈ ਖੁਸ਼ੀਆਂ ਭਰੀ ਦੇ ਵਾਲੇ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੇ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੇ।
ਸਭ ਨੇਰਾ ਦੂਰ ਹੋਇਆ ਹੋ, ਸਭ ਨੇਰਾ ਦੂਰ ਹੋਇਆ, ਐਸਾ ਪਾਨ ਚੰਨ ਦਾ ਚੜਿਆ। ਸਭ ਨੇਰਾ ਦੂਰ ਹੋਇਆ, ਐਸਾ ਪਾਨੀ ਦਾ ਚੰਨ ਚੜਿਆ। ਤੱਕ ਨੂਰੀ ਰਿਸ਼ਮਾ ਨੂੰ ਦਿਸਦਾ ਅੰਧ ਕੂਪ ਹੈ ਸੜਿਆ। ਇਹਦੇ ਭਰੇ ਭੰਡਾਰ ਵਿੱਚੋਂ ਖਾਲੀ ਮੁੜ ਨਾ ਕੋਈ ਸਵਾਲੀ। ਇਹਦੇ ਭਰੇ ਭੰਡਾਰ ਵਿੱਚੋਂ ਖਾਲੀ ਮੁੜੂ ਨਾ ਕੋਈ ਸਵਾਲੀ। ਘਰਿ ਰਾਮਦਾਸ ਗੁਰ ਦੇ ਆਗੇ ਦੀਨ ਦੁਨੀ ਦੇ ਵਾਲੀ। ਘਰਿ ਰਾਮਦਾਸ ਗੁਰ ਦੇ ਆਗੇ ਦੀਨ ਦੁਨੀ ਦੇ ਵਾਲੀ।
ਤੱਕ ਨੂਰੀ ਮੁਖੜੇ ਨੂੰ, ਤੱਕ ਨੂਰੀ ਮੁਖੜੇ ਨੂੰ ਝੁਕ ਗਏ ਸੂਰਜ ਚੰਨ ਸਿਤਾਰੇ, ਛੂ ਕੇ ਗੁਰ ਪਾਰਸ ਨੂੰ ਜਾਂਦੇ ਚਰਨਾਂ ਤੋਂ ਬਲਿਹਾਰੇ। ਜੱਸੀ ਨੂਰ ਨਹੀਂ ਭੁੱਲ ਸਕਦੇ, ਜੱਸੀ ਨੂਰ ਨਹੀਂ ਭੁੱਲ ਸਕਦੇ, ਗੁਰ ਦੇ ਘਰ ਦੀ ਖੇਡ ਨਿਰਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ। ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ।
ਘਰਿ ਰਾਮਦਾਸ ਗੁਰ ਦੇ ਆ ਗਏ ਦੀਨ ਦੁਨੀ ਦੇ ਵਾਲੀ। ਇਸ ਤਰ੍ਹਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜਨਮ ਹੋਇਆ ਹੈ। ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਪਣੇ ਕਮਰੇ ਦੇ ਵਿੱਚ ਲੰਮੇ ਪਏ ਹੋਏ ਸੀ, ਆਪਣੇ ਬੈੱਡ ਦੇ ਉੱਪਰ, ਆਪਣੇ ਪਲੰਘੇ ਦੇ ਉੱਪਰ, ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਖੇਡਦੇ ਖੇਡਦੇ ਪਲੰਘੇ ਦੇ ਕੋਲ ਚਲੇ ਗਏ। ਜਦੋਂ ਦੱਬ ਕੇ ਜਾ ਕੇ ਪਲੰਘੇ ਨੂੰ ਹਿਲਾਇਆ, ਕਹਿੰਦੇ ਇਹ ਕੌਣ ਹੈ ਵੱਡ ਪੁਰਖ, ਇਹ ਕੌਣ ਹੈ ਦੋਹਤਾ ਬਾਣੀ ਕਾ ਮੋਹਿਤਾ। ਤੇ ਗੁਰ ਪਿਆਰੀ ਸਾਧ ਸੰਗਤ ਬੀਬੀ ਭਾਨੀ ਨੇ ਕਿਹਾ, ਮਹਾਰਾਜ ਇਹ ਤੁਹਾਡਾ ਦੋਹਤਾ ਹੈ। ਕਹਿੰਦੇ ਅੱਛਾ, ਇਹ ਦੋਹਤਾ ਬਾਣੀ ਕਾ ਮੋਹਿਤਾ। ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਦਰਸ਼ਨ ਕਰਦੇ ਹੋ ਤੇ ਸਭ ਤੋਂ ਵੱਧ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਹੈ। ਛੱਬੀ ਸੌ ਬਵੰਜਾ ਸ਼ਬਦ ਧੰਨ ਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਏਮਾਨ ਹਨ। ਸੋ ਇਸ ਤਰ੍ਹਾਂ ਗੁਰ ਪਿਆਰੀ ਸਾਧ ਸੰਗਤ, ਇਤਿਹਾਸ ਬਹੁਤ ਲੰਮੇਰਾ ਹੈ, ਕਹਿੰਦਿਆਂ ਕਹਿੰਦਿਆਂ ਅਸੀਂ ਥੱਕ ਜਾਵਾਂਗੇ, ਪਰ ਪਰ ਇਤਿਹਾਸ ਨਹੀਂ ਮੁੱਕਣਾ। ਸੋ ਆਓ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੇਵਲ ਦਸ ਮਿੰਟ ਦੀ ਹਾਜ਼ਰੀ ਸੀ, ਖਿਮਾ ਦੇ ਜਾਚਕ ਹਾਂ। ਇਤਿਹਾਸ ਕਹਿੰਦਿਆਂ, ਸ਼ਬਦ ਗਾਇਨ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ। ਗੁਰ ਪਿਆਰੀ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਵੱਲੋਂ ਬੇਅੰਤ ਮਾਇਆ, ਪ੍ਰਬੰਧਕਾਂ ਵੱਲੋਂ ਬੇਅੰਤ ਮਾਇਆ, ਗੁਰਮੁਖ ਪਰਿਵਾਰਾਂ ਵੱਲੋਂ ਬੇਅੰਤ ਮਾਇਆ ਭੇਟ ਕੀਤੀ ਹੈ। ਨਾਮ ਆਪ ਸਤਿਗੁਰੂ ਜਾਣੀ ਜਾਣ ਨੇ। ਗੁਰ ਪਾਤਸ਼ਾਹ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸਰਦਾਰ ਜਗੀਰ ਸਿੰਘ ਜੀ ਬੜੇ ਪਿਆਰ ਵਾਲੇ ਨੇ, ਇਹਨਾਂ ਦੇ ਸੁਪੁੱਤਰ ਸਰਦਾਰ ਹਰਦੀਪ ਸਿੰਘ ਜੀ ਜੋ ਵਿਦੇਸ਼ ਵਿੱਚ ਗਏ ਨੇ, ਇਹਨਾਂ ਮਹਾਂਪੁਰਸ਼ਾਂ ਦੀ, ਸ਼ਹੀਦਾਂ ਸਿੰਘਾਂ ਦੇ ਆਸ਼ੀਰਵਾਦ ਦਾ ਸਦਕਾ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਸਰਦਾਰ ਦਲਜਿੰਦਰ ਸਿੰਘ ਜੀ ਦੇ ਘਰ ਭੈਣ ਜੀ ਸੰਦੀਪ ਕੌਰ ਜੀ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੱਚੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਸੋ ਮਹਾਰਾਜ ਗੁਰੂ ਮਹਾਰਾਜ ਬੱਚਾ ਅਰਜਨ ਸਿੰਘ ਉਧਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜਨਮ ਹੋਇਆ ਤਾਂ ਇੱਧਰ ਮਹਾਰਾਜ ਨੇ ਅਰਜਨ ਸਿੰਘ ਬਖਸ਼ਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਬੱਚੇ ਅਰਜਨ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਲੱਖ ਸ਼ੁਕਰਾਨੇ ਪਰਿਵਾਰ ਵੱਲੋਂ ਗੁਰੂ ਸਾਹਿਬਾਂ ਦੇ ਤੇ ਦੱਸ ਰਿਆਂ ਵੱਲੋਂ ਤੁਹਾਡੇ ਲੱਖ ਸ਼ੁਕਰਾਨੇ ਜੋ ਆਪ ਜੀ ਨੇ ਮਾਣ ਬਖਸ਼ਿਆ ਹੈ। ਸੋ ਆਓ, ਸਤਿਗੁਰੂ ਜੀ ਨੇ ਵਡਿਆਈਆਂ ਬਖਸ਼ੀਆਂ ਨੇ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।